Jungle. Audio Jungle.
ਗਰੀਬ ਪਰਿਵਾਰ ਲਈ ਮਸੀਹਾ ਬਣ ਕੇ ਸਾਹਮਣੇ ਆਈ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ। ਜਾਣਕਾਰੀ ਦੇ ਦਈਏ ਕਿ ਪਿਛਲੇ 2 ਮਹੀਨੇ ਪਹਿਲਾਂ ਇੱਕ ਬੱਕਰੀਆਂ ਨੂੰ ਅੱਗ ਲੱਗ ਜਾਣ ਦੀ ਖਬਰ ਸਾਹਮਣੇ ਆਉਂਦੀ ਹੈ, ਤਾਂ ਜਿਸ ਤੋਂ ਬਾਅਦ ਹਲਕਾ ਵਿਧਾਇਕ ਉਸ ਸਮੇਂ ਵੀ ਮੌਕੇ ਤੇ ਪਹੁੰਚਦੇ ਨੇ। ਤਾਂ ਅੱਜ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਵੱਲੋਂ ਪੰਜਾਬ ਸਰਕਾਰ ਦੀ ਅਗਵਾਈ ਹੇਠ ਉਹਨਾਂ ਦੀ ਬਦੌਲਤ ਸਦਕਾ ਜਿਹੜਾ ਅੱਜ ਬਜ਼ੁਰਗ ਪਰਿਵਾਰ ਨੂੰ 8,30,000 ਰੁਪਏ ਵਿੱਤੀ ਸਹਾਇਤਾ ਜਿਹੜੀ ਦਿੱਤੀ ਗਈ ਹੈ। ਤਾਂ ਜਿਹੜੀ ਖਬਰ ਹੈ ਤਾਂ ਉਹ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਪਿੰਡ ਰਾਮਗੜ੍ਹ ਤੋਂ ਸਾਹਮਣੇ ਆਈ ਹੈ। ਤਾਂ ਜਾਣਕਾਰੀ ਦੇ ਦਈਏ ਕਿ ਜਿਹੜਾ 2 ਮਹੀਨੇ ਪਹਿਲਾਂ ਇੱਕ ਬਜ਼ੁਰਗ ਦੀਆਂ 40 ਬੱਕਰੀਆਂ ਕਣਕ ਦੀ ਨਾੜ ਨੂੰ ਅੱਗ ਲੱਗਣ ਕਾਰਨ ਮੱਚ ਕੇ ਸਵਾਹ ਹੋ ਗਈਆਂ ਸੀ, ਉਸ ਬਜ਼ੁਰਗ ਨੂੰ ਅੱਜ ਪੰਜਾਬ ਸਰਕਾਰ ਨੇ ਦਿੱਤੀ 8,30,000 ਦੀ ਵਿੱਤੀ ਸਹਾਇਤਾ। ਤਾਂ ਜਿਹੜਾ ਇਹ ਪਰਿਵਾਰ ਕਈ ਦਿਨਾਂ ਤੋਂ ਉਡੀਕ ਕਰ ਰਿਹਾ ਸੀ, ਕਿਉਂਕਿ ਜਾਣਕਾਰੀ ਦੇ ਦਈਏ ਕਿ ਇਹ ਪਰਿਵਾਰ ਦਾ ਜਿਹੜਾ ਗੁਜ਼ਾਰਾ ਸੀ ਤਾਂ ਇਹਨਾਂ ਬੱਕਰੀਆਂ ਨਾਲੇ ਹੁੰਦਾ ਸੀ, ਤਾਂ ਇਹਨਾਂ ਦੇ ਪੈਸੇ ਕਮਾ ਕੇ ਜਿਹੜਾ ਆਪਣਾ ਘਰ ਚਲਾਉਂਦੇ ਸੀ। ਤਾਂ ਜਦੋਂ ਉਦੋਂ ਅੱਗ ਲੱਗੀ ਹੈ ਤਾਂ ਮੌਕੇ ਤੇ ਉਦੋਂ ਹਲਕਾ ਵਿਧਾਇਕ ਵੀ ਪਹੁੰਚਦੇ ਨੇ ਤੇ ਉਦੋਂ ਆਸ਼ਵਾਸਨ ਵੀ ਦਿੱਤਾ ਗਿਆ ਸੀ ਕਿ ਸਰਕਾਰ ਵੱਲੋਂ ਜਿੰਨੀ ਸਹਾਇਤਾ ਹੋਏਗੀ ਉਹ ਜਲਦੀ ਹੀ ਕੀਤੀ ਜਾਵੇਗੀ। ਅਤੇ 2 ਮਹੀਨੇ ਬਾਅਦ ਜਿਹੜੀ ਅੱਜ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਵੱਲੋਂ ਪਰਿਵਾਰ ਨਾਲ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਨੂੰ ਸਰਕਾਰ ਵੱਲੋਂ ਦਿੱਤੀ ਵਿੱਤੀ ਸਹਾਇਤਾ ਜਿਹੜੀ ਸੌਂਪੀ ਗਈ। ਤਾਂ ਇਸ ਮੌਕੇ ਬਜ਼ੁਰਗ ਬਾਪੂ ਦਾ ਕੀ ਕਹਿਣਾ ਅਤੇ ਕੀ ਕਹਿਣਾ ਹੈ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦਾ, ਤੁਸੀਂ ਵੀ ਸੁਣੋ।
ਅੱਜ ਵੀ ਅੱਖਾਂ ਭਰੀਆਂ ਹੋਈਆਂ। ਉਹਨਾਂ ਨਾਲ ਜਿਹੜਾ ਪਿਆਰ ਸੀ, ਮੋਹ ਸੀ, ਉਹ ਨਹੀਂ। ਆਪਣੇ ਬੱਚਿਆਂ ਵਾਂਗੂ ਸਾਰਾ ਦਿਨ ਨਾਲ ਲੈ ਕੇ ਉਹਨਾਂ ਨੂੰ।
ਕੀ ਕਹਿਣਾ ਚਾਹੋਗੇ?
ਬਿਲਕੁਲ, ਤੁਹਾਡੇ ਯਾਦ ਹੋਊਗਾ ਮੀਡੀਆ ਤੇ ਵੀ ਕਾਫੀ ਵੀਡੀਓ ਜਿਹੜੀ ਵਾਇਰਲ ਹੋਈ ਸੀਗੀ। ਤਕਰੀਬਨ 40 ਦੇ ਕਰੀਬ ਜਿਹੜੀਆਂ ਭੇਡਾਂ ਤੇ ਬੱਕਰੀਆਂ ਜਿਹੜੀਆਂ ਸਰਦਾਰ ਮਹਿੰਦਰ ਸਿੰਘ ਜੀ ਮੇਰੇ ਕੋਲ ਬਜ਼ੁਰਗ ਖੜੇ ਆ, ਜਿਨ੍ਹਾਂ ਨੂੰ ਪਾਲਦੇ ਸੀ ਰੋਜ਼ ਆਪਣੀ ਉਹਨਾਂ ਨੂੰ ਤੇ ਆਪਣਾ ਘਰ ਦਾ ਜਿਹੜਾ ਗੁਜ਼ਾਰਾ, ਜਿਹੜਾ ਰੋਜ਼ੀ ਰੋਟੀ ਚਲਾਉਂਦੇ ਸੀਗੇ। ਸੋ ਅਚਾਨਕ ਉਸ ਟਾਈਮ ਕਿਉਂਕਿ ਮੌਸਮ ਸੀਜ਼ਨ ਦਾ ਸੀਗਾ ਤੇ ਜਿਹੜੀ ਅੱਗ ਲੱਗੀ ਤੇ ਉਹ ਅੱਗ ਆ ਜਿਹੜੀ ਇਹਨਾਂ ਦੇ ਬਾੜੇ ਤੱਕ ਜਿਹੜੀ ਪਹੁੰਚ ਗਈ ਤੇ ਉਹ ਜਿਹੜੀਆਂ 40 ਜਿਹੜੀਆਂ ਭੇਡਾਂ ਤੇ ਬੱਕਰੀਆਂ ਜਿਹੜੀਆਂ ਦਰਦਨਾਕ ਮੌਤ ਦੇ ਨਾਲ ਸੜ ਕੇ ਜਿਹੜੀ ਉਹਨਾਂ ਦੀ ਮੌਤ ਹੋਈ ਸੀਗੀ। ਸੋ ਜਿਹੜਾ ਕਿ ਇੱਕ ਕੋਈ ਵੀ ਬੰਦਾ ਸੀ ਜਿਹੜਾ ਦੇਖ ਕੇ ਉਹਦਾ ਸੁਭਾਵਿਕ ਸੀ ਆਪਣੇ ਆਪ ਜਿਹੜਾ ਰੋਣ ਨਿਕਲ ਆਉਂਦਾ ਸੀ। ਸੋ ਬਜ਼ੁਰਗਾਂ ਦੇ ਅੱਖਾਂ ਦੇ ਜਿਹੜੇ ਹੰਝੂ ਸੀ ਉਸ ਟਾਈਮ ਜਿਹੜਾ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ। ਸੋ ਕਿਉਂਕਿ ਮੈਂ ਹਲਕਾ ਸੰਗਰੂਰ ਤੋਂ ਮੈਨੂੰ ਨੁਮਾਇੰਦਗੀ ਜਿਹੜੀ ਇਹਨਾਂ ਲੋਕਾਂ ਨੇ ਦਿੱਤੀ ਆ, ਪਿੰਡ ਜਿਹੜਾ ਰਾਮਗੜ੍ਹ ਦੇ ਲੋਕਾਂ ਨੇ ਮੈਨੂੰ ਬਹੁਮਤ ਦੇ ਨਾਲ ਜਿਹੜਾ ਪਿੰਡੋਂ ਜਿਤਾ ਕੇ ਜਿਹੜਾ ਭੇਜਿਆ ਸੀ। ਸੋ ਮੇਰਾ ਫਰਜ਼ ਹੈ, ਸਾਡੀ ਡਿਊਟੀ ਹੈ। ਸੋ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਦੋਂ ਧਿਆਨ ਦੇ ਵਿੱਚ ਲਿਆਂਦਾ ਤੇ ਅਸੀਂ ਸਾਰਾ ਕੇਸ ਬਣਾ ਕੇ ਅਸੀਂ ਭੇਜਿਆ ਸੀਗਾ। ਤੇ ਅੱਜ 2 ਮਹੀਨੇ ਬਾਅਦ ਜਿਹੜਾ ਇਹਨਾਂ ਨੂੰ ਪਰਿਵਾਰ ਨੂੰ ਜਿਹੜਾ 8,30,000 ਦਾ ਜਿਹੜਾ ਚੈੱਕ ਹੈ ਜਿਹੜਾ ਉਹ ਪੰਜਾਬ ਸਰਕਾਰ ਦੇ ਵੱਲੋਂ ਇਹਨਾਂ ਨੂੰ ਜਿਹੜਾ ਅੱਜ ਮਾਲੀ ਮਦਦ ਆ ਜਿਹੜੀ ਸਹਾਇਤਾ ਦੇਣ ਦੇ ਲਈ ਅੱਜ ਆਏ ਆ। ਤੇ ਨਾਲ ਹੀ ਜਿਹੜਾ ਕਿਉਂਕਿ ਉਹ ਅੱਗ ਨੇ ਨਾਲ ਦੇ ਘਰਾਂ ਤੱਕ ਵੀ ਮਾਰ ਕੀਤੀ ਸੀਗੀ।
ਗੁਰਚਰਨ ਸਿੰਘ ਜੀ ਖੜ੍ਹੇ ਆ, ਜਿਨ੍ਹਾਂ ਦਾ ਸ਼ੈੱਡ ਸੀਗਾ ਜਿਹੜਾ ਉਹ ਡੈਮੇਜ ਹੋਇਆ ਸੀ, ਉਹਨਾਂ ਨੂੰ 19,500 ਦਾ ਜਿਹੜਾ ਚੈੱਕ ਇਹਨਾਂ ਦਾ। ਤੇ ਇੱਕ ਰਾਜਦੀਪ ਸਿੰਘ ਘਨੌਰ ਜੱਟਾਂ ਤੋਂ ਨੇ, ਜਿਨ੍ਹਾਂ ਦਾ ਜਿਹੜਾ ਕੁੱਪਾ ਜਿਹੜਾ ਤੂੜੀ ਵਾਲਾ ਜਿਹੜਾ ਤੇ ਹੋਰ ਵੀ ਕਾਫੀ ਨੁਕਸਾਨ ਹੋਇਆ ਸੀ, ਤਕਰੀਬਨ 1,12,000 ਰੁਪਈਆ ਦਾ ਜਿਹੜਾ ਚੈੱਕ ਉਹਨਾਂ ਦਾ ਅੱਜ ਜਿਹੜੇ ਤਿੰਨੇ ਪਰਿਵਾਰ ਨੇ ਉਹਨਾਂ ਨੂੰ ਅੱਜ ਜਿਹੜਾ ਚੈੱਕ ਦੇਣ ਦੇ ਲਈ ਅੱਜ ਪਿੰਡ ਦੇ ਵਿੱਚ ਮੈਂ ਬਤੌਰ ਜਿਹੜਾ ਵਿਧਾਇਕ ਔਰ ਮੇਰੇ ਨਾਲ ਸਾਰਾ ਪ੍ਰਸ਼ਾਸਨ ਜਿਹੜਾ ਪਹੁੰਚਿਆ ਹੋਇਆ।
ਸਹੀ ਹੈ, ਤਾਂ ਅਸੀਂ ਕਹਿ ਸਕਦੇ ਹਾਂ ਤਾਂ ਜਾਨਵਰ ਪਾਲਦਾ ਪਰਿਵਾਰ ਵਾਂਗ ਉਹਨਾਂ ਦਾ ਚਲੋ ਬਚਾਓ ਨਹੀਂ ਕਰ ਸਕਦੇ, ਤਾਂ ਅੱਜ ਲੱਗਦਾ ਹੈ ਕਿਤੇ ਨਾ ਕਿਤੇ ਪੈਸੇ ਨਾਲ ਪਰਿਵਾਰ ਦੀ ਇੱਕ ਸਹਾਇਤਾ ਹੋਈ ਹੈ?
ਹਾਂ ਦੇਖੋ, ਮੈਂ ਜਦੋਂ ਹੁਣ ਆਈ ਤਾਂ ਬਜ਼ੁਰਗਾਂ ਦੇ ਅੱਖਾਂ 'ਚ ਹੰਝੂ ਫੇਰ ਆਏ ਤੇ ਇਹ ਦੁਬਾਰਾ ਫੇਰ ਇਹ ਜਿਹੜਾ ਰੋਣ ਲੱਗ ਗਏ, ਕਿਉਂਕਿ ਹਾਲਾਂਕਿ ਪਿੱਛੇ ਜੇ ਕੁਝ ਲੋਕਾਂ ਨੇ ਵੀ ਕੁਝ ਜਿਹੜੀ ਮਦਦ ਕੀਤੀ ਸੀ, ਇੱਕ ਜਿਹੜੀ ਸੰਸਥਾ ਸੀਗੀ ਉਹ 12 ਬੱਕਰੀਆਂ ਜਿਹੜੀਆਂ ਇਹਨਾਂ ਨੂੰ ਦੇ ਕੇ ਵੀ ਗਏ ਸੀਗੇ, ਪਰ ਉਹਨਾਂ ਨਾਲ ਜਿਹੜਾ ਮੋਹ ਆ, ਜਿਹੜਾ ਪਿਆਰ ਆ, ਉਹ ਪੈਂਦਾ ਪਊਗਾ। ਤੇ ਜਿਹੜਾ ਉਹਨਾਂ ਨਾਲ ਪਿਆਰ ਪਿਆ ਹੋਇਆ ਸੀਗਾ ਤੇ ਦਿਨ ਰਾਤ ਉਹਨਾਂ ਦੀ ਸੇਵਾ ਕਰਦੇ ਸੀ, ਬੱਚਿਆਂ ਦੀ ਤਰ੍ਹਾਂ ਪਾਲਦੇ ਸੀਗੇ, ਤੇ ਉਹ ਪਿਆਰ ਜਿਹੜਾ ਮੋਹ ਆ ਜਿਹੜਾ ਉਹ ਜ਼ਰੂਰ ਇਹਨਾਂ ਨੂੰ ਜਿਹੜਾ ਅੰਦਰੋਂ ਜਿਹੜਾ ਦਰਦ ਜਿਹੜਾ ਮਹਿਸੂਸ ਹੁੰਦਾ। ਤੇ ਪਰ ਮੈਨੂੰ ਆਸ ਆ ਕਿ ਇਸ ਦੇ ਨਾਲ ਇਹ ਦੁਬਾਰਾ ਜਿਹੜਾ ਇਹਨਾਂ ਦੀ ਜਿਹੜੀ ਆਰਥਿਕ ਜਿਹੜੀ ਗੱਡੀ ਹੈ ਜਿਹੜੀ ਉਹ ਲੀਹ 'ਤੇ ਜ਼ਰੂਰ ਚੜੂਗੀ। ਤੇ ਦੁਬਾਰਾ ਮੇਰੇ ਨਾਲ ਵਾਅਦਾ ਕੀਤਾ ਇਹਨਾਂ ਨੇ ਕਿ ਇਹ ਦੁਬਾਰਾ ਜਿਹੜੀਆਂ ਬੱਕਰੀਆਂ ਤੇ ਭੇਡਾਂ ਜਿਹੜੀਆਂ ਪਾਉਣਗੇ ਤੇ ਉਹ ਦੁਬਾਰਾ ਉਹੀ ਰੌਣਕ ਹੈ ਜਿਹੜੀ ਇੱਥੇ ਸਾਨੂੰ ਬਾੜੇ ਦੇ ਵਿੱਚ ਜਿਹੜੀ ਦਿਖਾਈ ਦਊਗੀ। ਤੇ ਮੈਂ ਵਾਅਦਾ ਕੀਤਾ ਇਹਨਾਂ ਨਾਲ ਕਿ ਮੈਂ ਦੁਬਾਰਾ ਫੇਰ ਉਹਦੇ ਵਿੱਚ ਗੇੜਾ ਮਾਰ ਕੇ ਜਾਊਂਗੀ। ਸੋ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਮੈਨੂੰ ਖੁਸ਼ੀ ਹੈ ਕਿ ਇਹਨਾਂ ਦੇ ਚਿਹਰੇ ਦੇ ਉੱਤੇ ਜਿਹੜੀ ਉਹ ਖੁਸ਼ੀ ਦੇਖ ਕੇ ਸਾਨੂੰ ਜਿਹੜੀ ਬਹੁਤ ਖੁਸ਼ੀ ਜਿਹੜੀ ਮਿਲੀ।
ਹਾਂਜੀ ਬਾਪੂ ਜੀ, ਕੀ ਨਾਮ ਤੁਹਾਡਾ?
ਮਹਿੰਦਰ ਸਿੰਘ ਹੈ ਜੀ।
ਮਹਿੰਦਰ ਸਿੰਘ ਜੀ, ਅੱਜ ਤਕਰੀਬਨ 2 ਮਹੀਨੇ ਪਹਿਲਾਂ ਤੁਹਾਡੀਆਂ ਬੱਕਰੀਆਂ ਜਿਹੜੀਆਂ ਹੈਗੀਆਂ ਨੇ ਕਣਕ ਦੀ ਨਾੜ ਨੂੰ ਅੱਗ ਲੱਗਣ ਕਾਰਨ ਮੱਚ ਕੇ ਸਵਾਹ ਹੋ ਗਈਆਂ ਸੀਗੀਆਂ।
ਹਾਂਜੀ ਹਾਂ।
ਤੇ ਅੱਜ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਵਿੱਤੀ ਸਹਾਇਤਾ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਇਹਨੂੰ ਬਹੁਤ ਧੰਨਵਾਦ ਹੈ ਜੀ ਇਹਦੇ ਸਰਕਾਰ ਦੇ, ਜਿਹੜਾ ਦੋ ਵਾਰੀ ਦੀ ਭਰਾਜ ਘਰੇ ਆ ਗਈ। ਨਹੀਂ ਹਰੇਕ ਮੰਤਰੀ ਇੰਨੀ ਗੌਰ ਕਰਦਾ ਨਹੀਂ ਜਿੰਨੀ ਇਹਨੇ ਗੌਰ ਕਰੀ। ਵਾਅਦਾ ਜਣੇ ਨੇ ਉਹਦੇ ਵੀ ਇੱਥੇ ਬਹਿ ਕੇ ਕਰਕੇ ਕੀਤੀ, ਅੱਜ ਵੀ ਇਹਨੂੰ ਘਰੇ ਆਉਣਾ ਪੈ ਗਿਆ, ਪਰ ਇਹਨੇ ਇੱਕ ਆਪਦਾ ਵਾਅਦਾ ਪੂਰਾ ਕਰਤਾ। ਵਿੱਚ ਕਹਿੰਦੇ ਵੀ ਸੀ, ਕਹਿੰਦੇ ਕੀ ਪਤਾ ਸਰਕਾਰ ਦਾ ਕਰੇ ਨਾ ਕਰੇ, ਵੀ ਇਹਦਾ ਸਾਲਾਂ ਦੇ ਸਾਲ ਟੱਪ ਜਾਂਦੇ ਆ, ਪਰ ਇਹਨੇ ਬਹੁਤ ਮਗਰਾ ਰੱਖਿਆ ਇਸ ਚੀਜ਼ ਦਾ।
ਪਰ ਵਾਅਦਾ ਨਿਭਾਇਆ।
ਤਾਂ ਕਿਹੜੇ ਐਮਐਲਏ ਕੌਣ ਨੇ?
ਹੈ ਜੀ?
ਐਮਐਲਏ ਕੌਣ ਨੇ?
ਭਰਾਜ ਤੀ ਜੀ।
ਸੰਗਰੂਰ।
ਹਾਂਜੀ ਹਾਂ, ਸੰਗਰੂਰ 'ਚ।
ਕਿੰਨੀ ਵਿੱਤੀ ਸਹਾਇਤਾ ਕਿੰਨੀ ਦਿੱਤੀ ਗਈ ਤੁਹਾਨੂੰ, ਅੱਜ ਚੈੱਕ ਸੌਂਪਿਆ ਗਿਆ ਅੱਜ?
ਇਹ ਦਿੱਤਾ ਗਿਆ ਜੀ 8,30,000 ਦਾ।
ਠੀਕ ਹੈ।
ਹਾਂ, 8 ਲੱਖ।
ਤੁਹਾਨੂੰ ਸਹਾਇਤਾ ਹੋ ਗਈ ਕਿਉਂਕਿ ਤੁਸੀਂ ਆਪਣੀ ਵਿਆਹੁਣੀ ਸੀ।
ਹੈ ਜੀ, ਹਾਂ। ਹਾਂ, ਨਹੀਂ ਉਹਨਾਂ ਦੇ ਸਿਰ ਤੇ ਹੀ ਕੰਮ ਕਰਨਾ ਸੀਗਾ, ਪਸ਼ੂ ਪਾਲੇ ਸੀ ਵੀ ਚੱਲ 20 30 ਵਿੱਚੋਂ ਵੇਚ ਦਿਆਂਗੇ, ਬਾਕੀ ਮਗਰ ਤਾਂ ਫੇਰ ਵਧੀ ਜਾਂਦੇ ਨੇ। ਵੇਚਤੀਆਂ ਦੋ ਤਿੰਨ ਵਾਰਾਂ, ਉਹਨੇ ਫੇਰ ਵੱਧ ਜਾਂਦੇ ਨੇ। ਤਾਂ ਖੇਤੀ ਵਾਲਾ ਕੰਮ ਹੈ ਤਾਂ ਆਪਣੇ ਜਾਂ ਫਸਲ ਲੱਗ ਜੇ ਸਭ ਕੁਝ ਹੋ ਜਾਂਦਾ ਹੈ। ਇਹ ਹੁਣ ਜਮੇ ਹੀ ਜਿਵੇਂ ਜੱਟ ਜ਼ਮੀਨ ਬੈ ਕਰਦੇ, ਉਹਦੇ ਪੱਲੇ ਕੱਖ ਨਹੀਂ ਰਹਿੰਦਾ। ਮੇਰਾ ਉਹ ਕੰਮ ਹੋ ਗਿਆ ਸੀ।
ਮੰਨਦੇ ਹੋ ਅੱਜ ਪੰਜਾਬ ਸਰਕਾਰ ਤੁਹਾਡੇ ਮਾੜੇ ਸਮੇਂ ਮੋਢੇ ਨਾਲ ਮੋਢਾ ਲਾ ਕੇ?
ਹਾਂਜੀ ਹਾਂ, ਮੋਢੇ ਨਾਲ ਮੋਢਾ ਕਿ ਮੈਨੂੰ ਡਿੱਗੇ ਪਏ ਨੂੰ ਖੜਾ ਕਰ ਲਿਆ ਇਹਨੇ ਸਰਕਾਰ ਨੇ। ਜਿਹਨੇ ਸਰਕਾਰ ਦਾ ਇੰਨਾ ਕੁ ਧੰਨਵਾਦ ਹੈ, ਮੈਂ ਤਾਂ ਕਹਿਣਾ ਵੀ ਜਿੰਨਾ ਮੇਰਾ ਪਿੱਛਾ ਪੂਰਤਾ ਇਹਨਾਂ ਨੇ, ਇੰਨਾ ਨਹੀਂ ਕਿਸੇ ਕੋਈ ਪੂਰਦਾ।
ਸੀਐਮ ਮਾਨ ਸਾਹਿਬ ਦਾ ਧੰਨਵਾਦ ਕਰਦੇ ਹੋ?
ਹਾਂਜੀ ਹਾਂ, ਮਾਨ ਸਾਹਿਬ ਨੂੰ ਬਹੁਤ ਧੰਨਵਾਦ ਹੈ ਜਿਹੜੇ ਨੇ ਉੱਤੋਂ ਛੇਤੀ ਗੌਰ ਕਰਕੇ ਭੇਜਿਆ। ਅੱਗੇ ਭਰਾਜ ਵੀ ਸੰਗਰੂਰ ਤੋਂ, ਇਹਨੇ ਵੀ ਬਹੁਤ ਛੇਤੀ ਕਿਹਾ।
ਇਹਨੇ ਕਿਹਾ ਸੀ ਵੀ ਜਿੱਦੇ ਉੱਥੇ ਮੇਰੇ ਉਹ ਪਹੁੰਚ ਗਈ ਵੀ ਉਹਦੀ ਵਾਪਸ ਪੈਸੇ ਹੋਣਗੇ।
ਤਾਂ ਦੁਬਾਰਾ ਪੁੱਤਾਂ ਵਾਂਗ ਪਾਲੋਗੇ ਫਿਰ?
ਹੈ ਜੀ, ਹਾਂ ਹੈ ਜੀ।
ਦੁਬਾਰਾ ਪਾਲੋਗੇ ਫਿਰ ਇਹਨਾਂ ਨੂੰ?
ਨਹੀਂ, ਬੱਕਰੀਆਂ ਪਾਵਾਂਗੇ ਜੀ, ਭੇਡਾਂ ਹੁਣ ਮੁੰਦਾ ਕਰਨ ਤੋਂ ਬਹੁਤ ਘੋਲ ਮੰਨਦੇ ਆ। ਉਹ ਤਾਂ ਬਸ ਖੜੀਆਂ ਤੀਆਂ, ਨਾ ਹੀ ਉਨੀ ਪੜ੍ਹਾਈ ਹੋਵੇ ਹੁਣ ਭੇਡਾਂ ਦੀ।
ਤਾਂ ਦੁਬਾਰਾ ਘਰ 'ਚ ਰੌਣਕਾਂ ਲੱਗਣਗੀਆਂ ਸੀ?
ਹਾਂ, ਦੁਬਾਰਾ ਲੱਗਣੀਆਂ ਸੀ।
ਤਾਂ ਕੰਮ ਕਾਰ ਇਸੇ ਬੱਕਰੀਆਂ ਨਾਲ?
ਬਾ ਇਹਨਾਂ ਨਾਲ ਹੀ ਚੱਲਦਾ ਜੀ। ਤਿੰਨ ਪੀੜ੍ਹੀਆਂ ਹੋ ਗਈਆਂ ਜੀ ਸਾਡੇ, ਤੀਜੀ ਚ ਮੁੰਡਾ ਜਾਂਦਾ ਹੈ, ਤੀਜੀ ਚ ਮੁੰਡਾ ਵਾੜਦਾ ਸੀ।